ਅੱਜ ਸੜਕ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ ਕਿ ਇਹ ਕਾਫੀ ਦੇਰ ਤੋਂ ਮੰਗ ਵੀ ਸੀਗੀ ਔਰ ਮੇਰਾ ਆਪਣਾ home as a ward councillor ਮੈਂ ਇੱਥੇ ਰਿਹਾ ਔਰ ਤਕਰੀਬਨ ਇਸ ਇਲਾਕੇ ਦੀਆਂ ਜਿੰਨੀਆਂ ਮੁਸ਼ਕਲਾਂ ਨੇ ਮੈਨੂੰ ਪਤਾ ਨੇ, ਮੈਂ ਜਾਣੂ ਹਾਂ। ਇਹ ਕਾਫੀ ਦੇਰ ਤੋਂ ਮੰਗ ਸੀ ਸੜਕ ਦੀ, ਉਸ ਕਰਕੇ ਅਸੀਂ ਇਸ ਦੀ ਉਸਾਰੀ ਕਰਨ ਜਾ ਰਹੇ ਹਾਂ। ਕਾਫੀ ਜਗ੍ਹਾ ਤੋਂ ਉੱਚੀ ਨੀਵੀਂ ਸੜਕ ਸੀ, ਇਹਦਾ ਲੈਵਲ ਕੱਢਾਂਗੇ, ਲੈਵਲ ਕੱਢ ਕੇ ਇਹਦੀ ਪਟਾਈ ਕਰਕੇ ਇਹਦਾ ਬੇਸ ਥੱਲੇ ਬਣਾ ਕੇ ਫਿਰ ਸੜਕ ਬਣਾਵਾਂਗੇ। ਇਹ ਸੜਕ ਤਕਰੀਬਨ 10-12 ਸਾਲ ਵਾਸਤੇ ਬਣੇਗੀ, ਜਿਹੜੀ ਕਾਫੀ ਲੋਕਾਂ ਨੂੰ ਇੱਕ ਰਾਹਤ ਮਿਲੇਗੀ। ਔਰ ਮੈਂ ਤੁਹਾਡੇ ਮਾਧਿਅਮ ਤੋਂ ਅਪੀਲ ਵੀ ਕਰਨਾ ਚਾਹਾਂਗਾ ਕਿ ਆਪਾਂ ਸਾਰੇ ਜਿੱਥੇ ਕੋਈ ਪਾਣੀ ਦਾ ਕਨੈਕਸ਼ਨ ਲੈਣ ਵਾਲਾ ਜਾਂ ਕਿਸੇ ਸੀਵਰ ਦਾ ਲੈਣ ਵਾਲਾ, ਇਹਨੂੰ ਸਿੱਧੇ ਢੰਗ ਨਾਲ ਠੀਕ ਕਰਵਾ ਕੇ ਆਪਾਂ ਰੋਡ ਨੂੰ ਦੁਬਾਰਾ ਤੋਂ ਸਟਾਰਟ ਕਰਨਾ ਹੈ। ਇਹ ਗੁਰੂ ਅਮਰਦਾਸ ਡਿਸਪੈਂਸਰੀ ਜਿਹੜੀ ਆਪਣੀ ਬਣੀ ਹੋਈ ਹੈ, ਉੱਥੋਂ ਸਟਾਰਟ ਕਰਕੇ ਪੀਰੂਬੰਦਾ ਚੌਂਕ ਤੱਕ, ਜਿਹੜੀ ਮੇਨ ਬੈਂਕ ਰੋਡ, ਬੈਂਕ ਵਾਲੀ ਰੋਡ ਹੈ, ਇੱਥੋਂ ਸਟਾਰਟ ਹੋ ਕੇ ਪੀਰੂਬੰਦਾ ਚੌਂਕ ਤੱਕ ਬਣ ਕੇ ਜਾਏਗੀ। ਔਰ ਇਹਦਾ ਲੈਵਲ ਤੋਂ ਲਾਸਟ ਲੈਵਲ 'ਚ ਬਹੁਤ ਵੱਡਾ ਫਰਕ ਹੈ। ਇਹ ਸਾਰਾ ਲੈਵਲ ਕੱਢਾਂਗੇ, ਲੈਵਲ ਕੱਢ ਕੇ ਇਹਨੂੰ ਥੋਰਲੀ ਇੱਕ ਸਮੂਥ ਸੜਕ ਬਣਾਵਾਂਗੇ, ਜਿਸ ਦੇ ਨਾਲ ਕਿਸੇ ਵੀ ਆਉਣ ਵਾਲੇ ਟਾਈਮ ਬਰਸਾਤਾਂ 'ਚ ਲੋਕਾਂ ਦੇ ਘਰਾਂ 'ਚ ਪਾਣੀ ਜਾਂਦਾ ਸੀ। ਮੇਨ ਸਾਡੇ ਇੱਥੇ ਗੁਰਦੁਆਰਾ ਗੁਰੂ ਸਾਗਰ ਹੈ, ਉਹਦੇ ਉੱਪਰ ਵੀ ਪਾਣੀ ਕਈ ਵਾਰ ਚੱਲ ਜਾਂਦਾ ਸੀ। ਇਹ ਸਾਰੀਆਂ ਅਸੀਂ ਜਿਹੜੀਆਂ ਸਾਨੂੰ ਦਿੱਕਤਾਂ ਨੇ ਉਹਨੂੰ ਦੇਖ ਕੇ ਸੜਕ ਬਣਾ ਰਹੇ ਹਾਂ। ਇਹ 42 ਲੱਖ ਦੇ ਤਕਰੀਬਨ ਲੱਗਣਾ ਹੈ ਔਰ ਇਹਦੇ ਨਾਲ ਦੋ ਤਿੰਨ ਗਲੀਆਂ ਟਨਲ ਵੀ ਨੇ ਜਿਹੜੀਆਂ ਅਸੀਂ ਉਹ ਵੀ ਬਣਾਉਣੀਆਂ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 89 ਵਾਰਡ ਤੋਂ ਸਲੀਮ ਡਾਬਰੀ। ਅੱਜ ਸੜਕ ਦਾ ਉਦਘਾਟਨ ਕੀਤਾ ਸਾਡੇ ਚੌਧਰੀ ਮਦਨ ਲਾਲ ਬੱਗਾ ਐਮਐਲਏ ਸਾਹਿਬ ਨੇ ਔਰ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਸਾਨੂੰ ਬਹੁਤ ਫੀਲ ਪ੍ਰਾਊਡ ਹੋ ਰਿਹਾ ਇੱਥੇ ਦੀ ਜਨਤਾ ਨੂੰ ਕਿ ਪਹਿਲੀ ਵਾਰੀ ਕੋਈ ਐਮਐਲਏ ਵਿਧਾਨ ਸਭਾ ਵਿੱਚ ਖੁੱਲ੍ਹ ਕੇ ਬੋਲ ਰਿਹਾ ਹੈ। ਅੱਜ ਤੱਕ ਜਿਹੜੇ ਐਮਐਲਏ ਬਣੇ ਆ, ਉਹਨਾਂ ਨੇ ਵਿਧਾਨ ਸਭਾ ਵਿੱਚ ਇੱਕ ਸ਼ਬਦ ਨਹੀਂ ਉਠਾਇਆ ਸਾਡੀ ਨਾਰਥ ਜ਼ੋਨ ਲਈ। ਸਾਰੀ ਪਬਲਿਕ ਬਹੁਤ ਖੁਸ਼ ਆ ਇਹਨਾਂ ਦੇ ਡਿਵੈਲਪਮੈਂਟ ਤੋਂ, ਇਹਨਾਂ ਦੇ ਉਪਰਾਲਿਆਂ ਤੋਂ। ਸਾਨੂੰ ਆਸ ਹੈ ਕਿ ਇਹ ਏਰੀਆ ਬਹੁਤ ਹੀ ਚੜ੍ਹਦੀ ਕਲਾ ਵਾਲਾ ਏਰੀਆ ਸਾਬਤ ਹੋਏਗਾ, ਕਿਉਂਕਿ ਬੱਗਾ ਸਾਹਿਬ ਇੱਕ ਬਹੁਤ ਹੋਣਹਾਰ ਐਮਐਲਏ ਨੇ, ਸਭ ਨੂੰ ਪਤਾ ਸੀ, ਕਿਉਂਕਿ ਪਰ ਪਹਿਲੇ ਪਬਲਿਕ ਦਾ ਰੁਝਾਨ ਹੀ ਸੀ ਇੱਦਾਂ ਹੀ ਤੁਰੀ ਜਾਓ, ਜਿੱਧਰ ਨੂੰ ਕਿਸੇ ਨੇ ਕਹਿ ਤਾ ਉਧਰ। ਪਰ ਅਸੀਂ ਕਵਾਂਗੇ ਕਿ ਇਹਨਾਂ ਨੂੰ ਸਾਡੇ ਐਮਐਲਏ ਸਾਹਿਬ ਤੇ ਸਾਨੂੰ ਬਹੁਤ ਪ੍ਰਾਊਡ ਆ ਕਿ ਇਹ ਸਾਡੇ ਇਲਾਕੇ ਦੀ ਨੁਹਾਰ ਬਦਲਣਗੇ, ਇਹ ਨੁਹਾਰ ਬਦਲੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ।